ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ ਫਿਲਮੀ ਜਗਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਰਾਠੀ ਅਦਾਕਾਰਾ ਉਰਮਿਲਾ ਕੋਠਾਰੀ ਦਾ ਬੀਤੇ ਕੱਲ ਕਾਰ ਐਕਸੀਡੈਂਟ ਹੋ ਗਿਆ ਹੈ। ਭਿਆਨਕ ਕਾਰ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਗਨੀਮਤ ਇਹ ਰਹੀ ਕਿ ਗੱਡੀ ਦੇ ਏਅਰਬੈਗ ਖੁੱਲਣ ਦੇ ਕਾਰਨ ਉਰਮਿਲਾ ਕੋਠਾਰੀ ਦੀ ਜਾਨ ਆ ਜਿਹੜੀ ਬਚ ਜਾਂਦੀ ਹੈ। ਮਰਦੇ ਮਰਦੇ ਬਚੇ ਨੇ, ਡਰਾਈਵਰ ਜ਼ਖਮੀ ਹੁੰਦਾ ਹੈ, ਪਰ ਗੱਡੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਤੇਜ਼ ਸੀ ਕਿ ਉਸਨੇ ਮੈਟਰੋ ਦੇ ਦੋ ਕਰਮਚਾਰੀ ਨੇ ਜਿਹੜੇ ਉਹਨਾਂ ਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਕਰਮਚਾਰੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਭਿਆਨਕ ਜਿਹੜਾ ਹੈਗਾ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਹੜਾ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸਮਤਾ ਨਗਰ ਪੁਲਿਸ ਸਟੇਸ਼ਨ ਦੇ ਵਿੱਚ ਡਰਾਈਵਰ ਦੇ ਖਿਲਾਫ ਜਿਹੜਾ ਕੇਸ ਵੀ ਦਰਜ ਕੀਤਾ ਗਿਆ ਹੈ, ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਮਾਮਲੇ ਦੀ ਜਿਹੜੀ ਜਾਂਚ ਆ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਮੁਤਾਬਕ ਕਾਰ ਦੇ ਅੰਦਰ ਏਅਰਬੈਗ ਖੁੱਲਣ ਦੇ ਕਾਰਨ ਉਰਮਿਲਾ ਕੋਠਾਰੀ ਹੈ ਜਿਹੜੀ ਉਹ ਮਰਦੇ ਮਰਦੇ ਬਚੀ ਹੈ ਅਤੇ ਹਾਦਸੇ ਦੇ ਵਿੱਚ ਗੱਡੀ ਹੈ ਜਿਹੜੀ ਬੁਰੀ ਤਰ੍ਹਾਂ ਦੇ ਨਾਲ ਹਾਦਸਾਗ੍ਰਸਤ ਹੋ ਗਈ ਹੈ। ਨਾਲ ਹੀ ਪੁਲਿਸ ਨੇ ਇਹ ਦੱਸਿਆ ਹੈ ਕਿ ਕਾਰ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਇਸੇ ਦੇ ਕਾਰਨ ਦੋ ਮੈਟਰੋ ਕਰਮਚਾਰੀ ਨੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਉਹ ਜ਼ਖਮੀ ਹੈ, ਬਹੁਤ ਜ਼ਿਆਦਾ ਜ਼ਖਮੀ ਹੈ ਅਤੇ ਦੂਸਰੇ ਦੀ ਜਿਹੜੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਰਮਿਲਾ ਫਿਲਮੀ ਦੁਨੀਆ ਦੇ ਵਿੱਚ ਉਹਨਾਂ ਦੀ ਜੇ ਗੱਲ ਕਰੀਏ ਕੰਮ ਦੀ ਤਾਂ ਦੁਨੀਆਦਾਰੀ, ਸ਼ੁਭ ਮੰਗਲ ਸਾਵਧਾਨ ਵਰਗੀਆਂ ਮਰਾਠੀ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ। ਐਕਟਰ ਮਹੇਸ਼ ਕੋਠਾਰੀ ਦੇ ਬੇਟੇ ਆਦੀਨਾਥ ਕੋਠਾਰੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਪਤੀ ਆਦੀਨਾਥ ਨੇ ਦੱਸਿਆ ਕਿ ਉਰਮਿਲਾ ਹਜੇ ਹਸਪਤਾਲ ਦੇ ਵਿੱਚ ਹੈ ਅਤੇ ਹੌਲੀ-ਹੌਲੀ ਉਹ ਰਿਕਵਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਐਕਸੀਡੈਂਟ ਕਿਵੇਂ ਹੋਇਆ ਸੀ। ਉਰਮਿਲਾ ਉਦੋਂ ਕਾਰ ਦੇ ਵਿੱਚ ਸੁੱਤੀ ਪਈ ਸੀ, ਏਅਰ ਬੈਗ ਖੁੱਲ੍ਹ ਗਏ, ਜਿਸ ਦੇ ਕਾਰਨ ਉਸ ਦੀ ਜਿਹੜੀ ਹੈ ਜਾਨ ਬਚੀ ਹੈ। ਤਾਂ ਵੱਡੀ ਖਬਰ ਮਰਾਠੀ ਫਿਲਮ ਇੰਡਸਟਰੀ ਅਤੇ ਫਿਲਮੀ ਜਗਤ ਦੇ ਨਾਲ ਜੁੜੀ ਇਹ ਖਬਰ ਆ ਰਹੀ ਹੈ ਕਿ ਉਰਮਿਲਾ ਕਠੋਰੀ ਕੋਠਾਰੀ ਨੇ ਜਿਹੜੇ ਉਹ ਫਿਲਮ ਦੇ ਵਿੱਚ ਉਹਨਾਂ ਦਾ ਜਿਨ੍ਹਾਂ ਦਾ ਵੱਡਾ ਨਾਮ ਹੈ, ਉਹਨਾਂ ਦੀ ਜਿਹੜੀ ਗੱਡੀ ਆ ਭਿਆਨਕ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਗੱਡੀ ਦੇ ਗਨੀਮਤ ਇਹ ਰਹੀ ਕਿ ਗੱਡੀ ਦੇ ਏਅਰਬੈਗ ਖੁੱਲ੍ਹ ਜਾਂਦੇ ਨੇ, ਜਿਸ ਦੇ ਕਾਰਨ ਜਿਹੜੀ ਅਦਾਕਾਰਾ ਉਸ ਦੀ ਜਾਨ ਬਚ ਜਾਂਦੀ ਹੈ। ਡਰਾਈਵਰ ਜ਼ਖਮੀ ਹੈ, ਪਰ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹ ਗੱਡੀ ਹੈ ਜਿਹੜੀ ਮੈਟਰੋ ਸਟੇਸ਼ਨ ਦੇ ਕੋਲੇ ਜਿਹਦੇ ਕੰਮ ਕਰ ਰਹੇ ਹੁੰਦੇ ਨੇ ਕਰਮਚਾਰੀ, ਉਹਨਾਂ ਦੇ ਵਿੱਚ ਸਿੱਧੀ ਵੱਜਦੀ ਹੈ, ਜਿਸ ਦੇ ਕਾਰਨ ਉੱਥੇ ਜਿਹੜੇ ਕਰ ਕੰਮ ਕਰ ਰਹੇ ਜਿਹੜੇ ਕਰਮਚਾਰੀ ਹੁੰਦੇ ਨੇ ਦੋਹਾਂ ਦੇ ਵਿੱਚੋਂ ਇੱਕ ਦੀ ਹੈਗੀ ਹੈ ਜਿਹੜੀ ਮੌਤ ਹੋ ਗਈ ਹੈ, ਦੂਜਾ ਜ਼ਖਮੀ ਹੈ। ਡਰਾਈਵਰ ਹੈ ਜਿਹੜਾ ਗੱਡੀ ਦਾ, ਉਰਮਿਲਾ ਕੋਠਾਰੀ ਦਾ ਜਿਹੜਾ ਡਰਾਈਵਰ ਆ, ਉਸ ਤੇ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ ਫਿਲਮੀ ਜਗਤ ਨਾਲ ਜੁੜੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਮਰਾਠੀ ਅਦਾਕਾਰਾ ਉਰਮਿਲਾ ਕੋਠਾਰੀ ਦਾ ਬੀਤੇ ਕੱਲ ਕਾਰ ਐਕਸੀਡੈਂਟ ਹੋ ਗਿਆ ਹੈ। ਭਿਆਨਕ ਕਾਰ ਐਕਸੀਡੈਂਟ ਹੋਇਆ, ਜਿਸ ਦੇ ਵਿੱਚ ਗਨੀਮਤ ਇਹ ਰਹੀ ਕਿ ਗੱਡੀ ਦੇ ਏਅਰਬੈਗ ਖੁੱਲਣ ਦੇ ਕਾਰਨ ਉਰਮਿਲਾ ਕੋਠਾਰੀ ਦੀ ਜਾਨ ਆ ਜਿਹੜੀ ਬਚ ਜਾਂਦੀ ਹੈ। ਮਰਦੇ ਮਰਦੇ ਬਚੇ ਨੇ, ਡਰਾਈਵਰ ਜ਼ਖਮੀ ਹੁੰਦਾ ਹੈ, ਪਰ ਗੱਡੀ ਦੀ ਰਫ਼ਤਾਰ ਇੰਨੀ ਕੁ ਜ਼ਿਆਦਾ ਤੇਜ਼ ਸੀ ਕਿ ਉਸਨੇ ਮੈਟਰੋ ਦੇ ਦੋ ਕਰਮਚਾਰੀ ਨੇ ਜਿਹੜੇ ਉਹਨਾਂ ਦੇ ਵਿੱਚ ਜਾ ਕੇ ਗੱਡੀ ਸਿੱਧੀ ਵੱਜਦੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਕਰਮਚਾਰੀ ਦੀ ਮੌਕੇ ਤੇ ਮੌਤ ਹੋ ਗਈ ਹੈ ਤੇ ਇੱਕ ਭਿਆਨਕ ਜਿਹੜਾ ਹੈਗਾ ਰੂਪ ਦੇ ਵਿੱਚ ਜ਼ਖਮੀ ਹੋਇਆ ਹੈ, ਜਿਹੜਾ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ। ਇੱਥੇ ਤੁਹਾਨੂੰ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਸਮਤਾ ਨਗਰ ਪੁਲਿਸ ਸਟੇਸ਼ਨ ਦੇ ਵਿੱਚ ਡਰਾਈਵਰ ਦੇ ਖਿਲਾਫ ਜਿਹੜਾ ਕੇਸ ਵੀ ਦਰਜ ਕੀਤਾ ਗਿਆ ਹੈ, ਮਾਮਲਾ ਦਰਜ ਕੀਤਾ ਗਿਆ। ਪੁਲਿਸ ਨੇ ਮਾਮਲੇ ਦੀ ਜਿਹੜੀ ਜਾਂਚ ਆ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਮੁਤਾਬਕ ਕਾਰ ਦੇ ਅੰਦਰ ਏਅਰ ਬੈਗ ਖੁੱਲ੍ਹਣ ਦੇ ਕਾਰਨ ਉਰਮਿਲਾ ਕੋਠਾਰੀ ਹੈ ਜਿਹੜੀ ਉਹ ਮਰਦੇ ਮਰਦੇ ਬਚੀ ਹੈ ਅਤੇ ਹਾਦਸੇ ਦੇ ਵਿੱਚ ਗੱਡੀ ਹੈ ਜਿਹੜੀ ਬੁਰੀ ਤਰ੍ਹਾਂ ਦੇ ਨਾਲ ਹਾਦਸਾਗ੍ਰਸਤ ਹੋ ਗਈ ਹੈ। ਨਾਲ ਹੀ ਪੁਲਿਸ ਨੇ ਇਹ ਦੱਸਿਆ ਹੈ ਕਿ ਕਾਰ ਦੀ ਰਫ਼ਤਾਰ ਬਹੁਤ ਜ਼ਿਆਦਾ ਤੇਜ਼ ਸੀ, ਇਸੇ ਦੇ ਕਾਰਨ ਦੋ ਮੈਟਰੋ ਕਰਮਚਾਰੀ ਨੇ ਉਹਨਾਂ ਦੇ ਵਿੱਚੋਂ ਇੱਕ ਜਿਹੜਾ ਸੀਗਾ ਉਹ ਜ਼ਖਮੀ ਹੈ, ਬਹੁਤ ਜ਼ਿਆਦਾ ਜ਼ਖਮੀ ਹੈ ਅਤੇ ਦੂਸਰੇ ਦੀ ਜਿਹੜੀ ਮੌਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਉਰਮਿਲਾ ਫਿਲਮੀ ਦੁਨੀਆ ਦੇ ਵਿੱਚ ਉਹਨਾਂ ਦੀ ਜੇ ਗੱਲ ਕਰੀਏ ਕੰਮ ਦੀ ਤਾਂ ਦੁਨੀਆਦਾਰੀ, ਸ਼ੁਭ ਮੰਗਲ ਸਾਵਧਾਨ ਵਰਗੀਆਂ ਮਰਾਠੀ ਫਿਲਮਾਂ ਦੇ ਵਿੱਚ ਉਹ ਕੰਮ ਕਰ ਚੁੱਕੇ ਨੇ। ਐਕਟਰ ਮਹੇਸ਼ ਕੋਠਾਰੀ ਦੇ ਬੇਟੇ ਆਦੀਨਾਥ ਕੋਠਾਰੀ ਦੇ ਨਾਲ ਉਹਨਾਂ ਦਾ ਵਿਆਹ ਹੋਇਆ। ਪਤੀ ਆਦੀਨਾਥ ਨੇ ਦੱਸਿਆ ਕਿ ਉਰਮਿਲਾ ਹਜੇ ਹਸਪਤਾਲ ਦੇ ਵਿੱਚ ਹੈ ਅਤੇ ਹੌਲੀ-ਹੌਲੀ ਉਹ ਰਿਕਵਰ ਹੋ ਰਹੇ ਨੇ। ਉਹਨਾਂ ਨੇ ਕਿਹਾ ਕਿ ਕਿਸੇ ਨੂੰ ਇਹ ਨਹੀਂ ਪਤਾ ਕਿ ਐਕਸੀਡੈਂਟ ਕਿਵੇਂ ਹੋਇਆ ਸੀ। ਉਰਮਿਲਾ ਉਦੋਂ ਕਾਰ ਦੇ ਵਿੱਚ ਸੁੱਤੀ ਪਈ ਸੀ, ਏਅਰ ਬੈਗ ਖੁੱਲ੍ਹ ਗਏ, ਜਿਸ ਦੇ ਕਾਰਨ ਉਸ ਦੀ ਜਿਹੜੀ ਹੈ ਜਾਨ ਬਚੀ ਹੈ। ਤਾਂ ਵੱਡੀ ਖਬਰ ਮਰਾਠੀ ਫਿਲਮ ਇੰਡਸਟਰੀ ਅਤੇ ਫਿਲਮੀ ਜਗਤ ਦੇ ਨਾਲ ਜੁੜੀ ਇਹ ਖਬਰ ਆ ਰਹੀ ਹੈ ਕਿ ਉਰਮਿਲਾ ਕਠੋਰੀ ਕੋਠਾਰੀ ਨੇ ਜਿਹੜੇ ਉਹ ਫਿਲਮ ਦੇ ਵਿੱਚ ਉਹਨਾਂ ਦਾ ਜਿਨ੍ਹਾਂ ਦਾ ਵੱਡਾ ਨਾਮ ਹੈ, ਉਹਨਾਂ ਦੀ ਜਿਹੜੀ ਗੱਡੀ ਆ ਭਿਆਨਕ ਹਾਦਸੇ ਦਾ ਸ਼ਿਕਾਰ ਹੁੰਦੀ ਹੈ। ਗੱਡੀ ਦੇ ਗਨੀਮਤ ਇਹ ਰਹੀ ਕਿ ਗੱਡੀ ਦੇ ਏਅਰਬੈਗ ਖੁੱਲ੍ਹ ਜਾਂਦੇ ਨੇ, ਜਿਸ ਦੇ ਕਾਰਨ ਜਿਹੜੀ ਅਦਾਕਾਰਾ ਉਸ ਦੀ ਜਾਨ ਬਚ ਜਾਂਦੀ ਹੈ। ਡਰਾਈਵਰ ਜ਼ਖਮੀ ਹੈ, ਪਰ ਗੱਡੀ ਦੀ ਰਫ਼ਤਾਰ ਇੰਨੀ ਤੇਜ਼ ਸੀ ਕਿ ਉਹ ਗੱਡੀ ਆ ਜਿਹੜੀ ਮੈਟਰੋ ਸਟੇਸ਼ਨ ਦੇ ਕੋਲੇ ਜਿਹਦੇ ਕੰਮ ਕਰ ਰਹੇ ਹੁੰਦੇ ਨੇ ਕਰਮਚਾਰੀ, ਉਹਨਾਂ ਦੇ ਵਿੱਚ ਸਿੱਧੀ ਵੱਜਦੀ ਹੈ, ਜਿਸ ਦੇ ਕਾਰਨ ਉੱਥੇ ਜਿਹੜੇ ਕਰ ਕੰਮ ਕਰ ਰਹੇ ਜਿਹੜੇ ਕਰਮਚਾਰੀ ਹੁੰਦੇ ਨੇ, ਦੋਹਾਂ ਦੇ ਵਿੱਚੋਂ ਇੱਕ ਦੀ ਹੈਗੀ ਹੈ ਜਿਹੜੀ ਮੌਤ ਹੋ ਗਈ ਹੈ, ਦੂਜਾ ਜ਼ਖਮੀ ਹੈ। ਡਰਾਈਵਰ ਹੈ ਜਿਹੜਾ ਗੱਡੀ ਦਾ, ਉਰਮਿਲਾ ਕੋਠਾਰੀ ਦਾ ਜਿਹੜਾ ਡਰਾਈਵਰ ਆ, ਉਸ ਤੇ ਮੁਕੱਦਮਾ ਜਿਹੜਾ ਦਰਜ ਕਰ ਲਿਆ ਗਿਆ ਹੈ।